ਇਹ 15 ਦਿਨ ਹੁੰਦਾ। ਪੋਸ਼ਣ ਪਖਵਾੜੇ ਦਾ ਮਤਲਬ ਇਹ 15 ਦਿਨ ਹਰ ਘਰ ਵਿੱਚ ਦੱਸਣਾ ਹੁੰਦਾ ਹੈਗਾ। ਸਭ ਤੋਂ ਪਹਿਲਾਂ ਜਿਹੜੀ ਗਰਭਵਤੀ ਮਾਂ ਹੁੰਦੀ ਹੈ, ਉਹ ਅਸੀਂ ਰਜਿਸਟ੍ਰੇਸ਼ਨ ਕਰਦੇ ਹੈਗੇ, ਉਹਨੂੰ ਚੰਗੀ ਖੁਰਾਕ ਖਾਣ ਬਾਰੇ ਦੱਸਦੇ ਹੈਗੇ। ਜਦੋਂ ਕਿ ਉਹਦੇ ਦੋ ਟੀਕੇ ਲੱਗਦੇ, ਟੀਕਿਆਂ ਬਾਰੇ ਵੀ ਦੱਸਦੇ ਹੈਗੇ, ਠੀਕ ਹੈ। ਜਦੋਂ ਉਹ ਕੇਸ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਹਸਪਤਾਲ ਦੇ ਵਿੱਚ ਕਰਵਾਓ। ਜਦੋਂ ਬੱਚਾ ਹੋ ਜਾਂਦਾ ਹੈਗਾ, ਉਹਦੀ ਦੇਖ ਰੇਖ ਵਧੀਆ, ਉਹਦਾ ਟੀਕਾਕਰਨ ਪੂਰਾ ਕੀਤਾ ਜਾਵੇ, ਹਾਂਜੀ, ਉਹਦੀ ਖੁਰਾਕ ਵਧੀਆ ਹੋਵੇ, ਪਾਲਣ ਪੋਸ਼ਣ ਬੱਚੇ ਦਾ ਵਧੀਆ ਹੋਵੇ। ਉਸ ਤੋਂ ਬਾਅਦ ਜਦੋਂ ਮਾਂ ਨੇ ਆਪਣਾ ਹੀ ਉਹਨੂੰ ਦੁੱਧ ਪਿਲਾਉਣਾ ਗਾ, ਜੇ ਮਾਂ ਆਪਦਾ ਦੁੱਧ ਪਿਲਾਊਗੀ ਤਾਂ ਬੱਚਾ ਤੰਦਰੁਸਤ ਹੋਊਗਾ, ਠੀਕ ਹੈ। ਜਦੋਂ ਬੱਚਾ 6 ਮਹੀਨੇ ਦਾ ਹੋ ਜਾਂਦਾ ਗਾ, ਉਸ ਤੋਂ ਬਾਅਦ ਮਾਂ ਬੱਚੇ ਨੂੰ ਓਪਰੀ ਖੁਰਾਕ ਦੇਣੀ ਸ਼ੁਰੂ ਕਰਦੇ, ਕਿਉਂਕਿ ਬੱਚਾ ਵੱਡਾ ਹੋ ਰਿਹਾ ਹੈਗਾ, ਉਹਦਾ ਢਿੱਡ ਨਹੀਂ ਭਰਦਾ ਹੈਗਾ, ਤਾਂ ਕਰਕੇ ਉਹਨੂੰ ਦਲੀਆ, ਕੋਈ ਨਹੀਂ ਕੇਲਾ ਫੇਹ ਕੇ ਦੇ ਦਿਓ ਜਾਂ ਆਲੂ ਉਬਾਲ ਕੇ ਦੇ ਦਿਓ। ਅਤੇ ਉਸ ਤੋਂ ਬਾਅਦ ਬੱਚੇ ਨੂੰ ਇਹੋ ਜਿਹੀਆਂ ਐਕਟੀਵਿਟੀ ਕਰਾਓ ਜਿਹਦੇ ਨਾਲ ਉਹਦਾ ਮਾਨਸਿਕ, ਭੌਤਿਕ, ਸਰੀਰਕ ਵਿਕਾਸ ਵੱਧਦਾ, ਖੇਡਾਂ ਉਹੋ ਜਿਹੀਆਂ ਕਰਾਵੇ। ਮਾਂ ਬਾਪ ਨੂੰ ਚਾਹੀਦਾ ਬੱਚੇ ਵਾਸਤੇ ਸਮਾਂ ਕੱਢੇ, ਉਹਦੇ ਨਾਲ ਗੱਲਾਂ ਬਾਤਾਂ ਕਰੇ, ਉਹਨੂੰ ਕਹਾਣੀਆਂ ਸੁਣਾਵੇ। ਜਿਹੜੇ ਆ ਮਤਲਬ 3 ਸਾਲ ਤੱਕ ਬੱਚਾ ਹੁੰਦਾ ਹੈਗਾ, ਜੇ ਮਾਂ ਬਾਪ ਉਹਦੇ ਨਾਲ ਪੂਰੀ ਉਹਦੀ ਖਾਣ ਪੀਣ ਦਾ ਧਿਆਨ ਰੱਖੇ ਤਾਂ ਬੱਚਾ ਤੰਦਰੁਸਤ ਹੁੰਦਾ, ਕੋਈ ਬਿਮਾਰੀਆਂ ਨਹੀਂ ਲੱਗਦੀਆਂ ਉਹਨੂੰ ਅਤੇ ਇਸ ਤਰ੍ਹਾਂ ਕਰਕੇ ਉਹਨੂੰ ਸਫਲਤਾ ਹੀ ਮਿਲਦੀ ਹੈਗੀ। ਠੀਕ ਹੈ, ਧੰਨਵਾਦ। ਇਹਨੂੰ ਕੁਛ ਨਹੀਂ, ਬਸ ਇਹੀ ਦੱਸਿਆ।